So welcome back to our YouTube channel. ਅੱਜ ਦੀ ਵੀਡੀਓ ਦੇ ਵਿੱਚ ਆਪਾਂ BA semester second Punjabi ਚੋਣਵੀਂ ਦੀ ਅਗਲੀ ਜੋ ਇਕਾਂਗੀ ਪੜ੍ਹਨ ਜਾ ਰਹੇ ਹਾਂ। ਇਕਾਂਗੀ ਦਾ ਨਾਮ ਹੈਗਾ ਜੀ ਦੂਜਾ ਵਿਆਹ। ਕੱਲ੍ਹ ਆਪਾਂ ਨੇ ਪੜ੍ਹੀ ਸੀ ਇਕਾਂਗੀ ਮਾਂ ਦਾ ਡਿਪਟੀ। ਆਪਾਂ ਨੇ ਇਕਾਂਗੀ ਯਾਤਰਾ ਸ਼ੁਰੂ ਕੀਤੀ ਹੋਈ ਹੈ, ਤਾਂ ਆਓ ਅੱਜ ਆਪਾਂ ਦੂਜੀ ਇਕਾਂਗੀ ਪੜ੍ਹਨ ਜਾ ਰਹੇ ਹਾਂ ਜੀ, ਦੂਜਾ ਵਿਆਹ। ਨਿਹਾਲ ਕੌਰ ਆਪਣੀ ਨੂੰਹ ਮਨਜੀਤ ਦੀ ਹਰ ਗੱਲ 'ਤੇ ਕਹਿੰਦੀ ਟੀਕਾ ਟਿੱਪਣੀ ਕਰਦੀ ਹੈ ਅਤੇ ਉਸਦੇ ਹਰ ਕੰਮ ਦੇ ਵਿੱਚ ਨੁਕਸ ਕੱਢਦੀ ਹੈ। ਠੀਕ ਹੈ ਜੀ, ਨਿਹਾਲ ਕੌਰ ਸੱਸ ਦਾ ਨਾਮ ਹੈ ਅਤੇ ਮਨਜੀਤ ਉਸਦੀ ਨੂੰਹ ਹੈ, ਅਤੇ ਕੋਈ ਵੀ ਕੰਮ ਕਰਦੀ ਹੈ ਨੂੰਹ ਤਾਂ ਜਿਹੜੀ ਸੱਸ ਹੈ ਉਹ ਟੋਕਾ ਟਾਕੀ ਕਰਦੀ ਹੈ। ਕੋਈ ਵੀ ਕੰਮ ਕਰਦੀ ਹੈ, ਉਹਦੇ ਵਿੱਚ ਕੀ ਕੱਢ ਦਿੰਦੀ ਹੈ ਜੀ? ਨੁਕਸ ਕੱਢ ਦਿੰਦੀ ਹੈ। ਉਹ ਕਦੇ ਰੋਟੀ ਟੁੱਕ ਦੀ ਤਿਆਰੀ ਵਿੱਚ ਦੇਰ ਕਰਨ ਦਾ ਦੋਸ਼ ਲਾ ਕੇ ਉਸ ਵਿੱਚ ਨੁਕਸ ਜਿਹੜੀ ਹੈ ਛਾਂਟਦੀ ਹੈ ਅਤੇ ਕਦੇ ਕਹਿੰਦੀ ਹੈ ਕਿ ਉਹ ਘੜੀ ਦੇਖ ਦੇਖ ਕੇ ਕੰਮ ਕਰਦੀ ਹੈ। ਠੀਕ ਹੈ ਜੀ, ਕਦੇ ਰੋਟੀ ਟੁੱਕ ਦੇ ਵਿੱਚ ਕਈ ਵਾਰ ਬੰਦਾ ਲੇਟ ਵੀ ਹੋ ਜਾਂਦਾ ਹੈ, ਤਾਂ ਕੀ ਲਾਉਂਦੀ ਹੈ ਜੀ? ਦੋਸ਼ ਲਾਉਂਦੀ ਹੈ, ਨੁਕਸ ਕੱਢਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ ਵੀ ਤੂੰ ਤਾਂ ਮਤਲਬ ਟਾਈਮ ਦੇਖ ਦੇਖ ਕੇ ਕੀ ਕਰਦੀ ਆ, ਕੰਮ ਕਰਦੀ ਆ। ਕਦੇ ਉਹ ਉਸ ਉੱਪਰ ਸ਼ਿੰਗਾਰ ਕਰਨ ਉੱਤੇ ਸਮਾਂ ਖਰਾਬ ਕਰਨ ਦਾ ਦੋਸ਼ ਲਾਉਂਦੀ ਹੈ ਵੀ ਤੂੰ ਤਾਂ ਮੇਕਅਪ ਉੱਤੇ ਟਾਈਮ ਖਰਾਬ ਕਰਦੀ ਆ, ਹੈ ਨਾ, ਤਾਂ ਲੜਾਈ ਦੇ ਬਹਾਨੇ ਭਾਲਦੀ ਹੈ। ਅਤੇ ਕਦੇ ਕਹਿੰਦੀ ਤੂੰ ਸਬਜ਼ੀ ਮੋਟੀ ਕੱਟ ਦਿੰਦੀ ਆ। ਉਸਨੂੰ ਇਸ ਗੱਲ ਦਾ ਦੁੱਖ ਹੈ ਕਿ ਮਨਜੀਤ ਗੁਆਂਢਣ ਨਾਲ ਇਸਤਰੀ ਸਭਾ ਦਾ। ਅਤੇ ਜਿਹੜੀ ਨਿਹਾਲ ਕੌਰ ਆ ਨਾ, ਉਹਨੂੰ ਪਤਾ ਕਿਹੜੀ ਗੱਲ ਦਾ ਗੁੱਸਾ? ਉਹਨੂੰ ਇਹ ਗੱਲ ਦਾ ਗੁੱਸਾ ਵੀ ਜਿਹੜੀ ਮੇਰੀ ਨੂੰਹ ਆ ਨਾ, ਉਹ ਗੁਆਂਢਣਾਂ ਨਾਲ ਇਸਤਰੀ ਸਭਾ ਦੀ ਮੈਂਬਰ ਕਿਉਂ ਬਣ ਗਈ? ਕਹਿੰਦੇ ਮੇਰੀ ਨੂੰਹ ਕਿਵੇਂ ਮੈਂਬਰ ਬਣ ਗਈ ਇਸਤਰੀ ਸਭਾ ਦੀ? ਅਤੇ ਉਹ ਉਸਨੂੰ ਡਰਾਵਾ ਦਿੰਦੀ ਹੈ ਕਿ ਉਹ ਆਪਣੇ ਪੁੱਤਰ, ਉਹਦੇ ਪੁੱਤਰ ਦਾ ਨਾਮ ਕੀ ਆ ਜੀ? ਸੁਖਦੇਵ। ਕਹਿੰਦੀ ਉਹਦਾ ਮੈਂ ਕੀ ਕਰ ਦੂੰਗੀ? ਦੂਜਾ ਵਿਆਹ ਕਰ ਦੂੰਗੀ। ਮਨਜੀਤ ਉਸ ਨਾਲ ਬੜੇ ਸਤਿਕਾਰ, ਠੀਕ ਹੈ, ਨਿਰਮਾਨਤਾ ਨਾਲ ਪੇਸ਼ ਆਉਂਦੀ ਹੈ ਆਪਦੀ ਸੱਸ ਦੇ ਨਾਲ, ਅਤੇ ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਅੱਜ ਉਹਨਾਂ ਦੇ ਘਰ ਕਿਸੇ ਪ੍ਰਾਹੁਣੇ ਨੇ ਆਉਣਾ ਹੈ, ਇਸ ਕਰਕੇ ਉਸਨੇ ਆਟਾ ਬਹੁਤ ਗੁੰਨਿਆ ਹੈ। ਠੀਕ ਹੈ ਜੀ, ਉਹਦੀ ਸੱਸ ਕਹਿੰਦੀ। ਉਹ ਨਿਹਾਲ ਕੌਰ ਤੋਂ ਪ੍ਰਾਹੁਣੇ ਲਈ ਕੜਾਹ ਬਣਾਉਣ ਦੀ ਆਗਿਆ ਲੈਂਦੀ ਹੈ। ਨਿਹਾਲ ਕੌਰ ਉਸਦੀਆਂ ਇੰਨੀਆਂ ਸਾਰੀਆਂ ਗੱਲਾਂ ਉੱਤੇ ਫਿਰ ਫਿਰ ਉਹਦੇ ਉੱਤੇ, ਹੈ ਨਾ, ਟਿੱਪਣੀ ਕਰਨ ਲੱਗ ਜਾਂਦੀ ਹੈ। ਅਸਲ ਵਿੱਚ ਮਨਜੀਤ ਨੂੰ ਪਤਾ ਸੀ ਕਿ ਉਸਦਾ ਪਤੀ ਜਿਹੜਾ ਸੁਖਦੇਵ ਸਿੰਘ ਆ ਰਿਹਾ ਹੈ। ਐਨੇ ਨੂੰ ਉਹ ਕੀ ਹੋ ਜਾਂਦਾ ਹੈ ਜੀ? ਘਰ ਆ ਜਾਂਦਾ ਉਹਦਾ ਪਤੀ, ਅਤੇ ਨਿਹਾਲ ਕੌਰ ਜਿਹੜੀ ਹੈ ਬਹੁਤ ਹੀ ਜ਼ਿਆਦਾ ਕੀ ਹੋ ਜਾਂਦੀ ਹੈ? ਹੈਰਾਨ ਹੋ ਜਾਂਦੀ ਹੈ। ਮਨਜੀਤ ਸੁਖਦੇਵ ਨੂੰ ਉਸਦੀ ਇੱਛਾ ਅਨੁਸਾਰ ਉਸਦਾ ਨਾਂ ਲੈ ਕੇ ਬੁਲਾਉਂਦੀ ਹੈ, ਮਤਲਬ ਆਪਦੇ ਘਰ ਵਾਲੇ ਦਾ ਨਾਮ ਲੈ ਕੇ ਬੁਲਾਉਂਦੀ। ਉਹਦਾ ਘਰ ਵਾਲਾ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਮੇਰਾ ਨਾਮ ਲੈ ਕੇ ਬੁਲਾਇਆ ਕਰ। ਅਤੇ ਨਿਹਾਲ ਕੌਰ ਨੂੰ ਇਹ ਗੱਲ ਤਾਂ ਬਿਲਕੁਲ ਪਸੰਦ ਨਹੀਂ ਹੁੰਦੀ ਵੀ ਮੇਰੇ ਮੁੰਡੇ ਦਾ ਨਾਮ ਲੈ ਕੇ ਬੁਲਾਉਂਦੀ ਆ। ਜਦੋਂ ਸੁਖਦੇਵ ਸਿੰਘ ਨੂੰ ਪਤਾ ਚੱਲਦਾ ਹੈ ਕਿ ਉਸਦੀ ਮਾਂ ਮਨਜੀਤ ਨੂੰ ਉਸਦਾ ਦੂਜਾ ਵਿਆਹ ਕਰਨ ਦੀ ਧਮਕੀਆਂ ਦਿੰਦੀ ਹੈ, ਤਾਂ ਉਹ ਮਨਜੀਤ ਅੱਗੇ ਸਪਸ਼ਟ ਕਰਦਾ ਹੈ ਕਿ ਉਸ ਦੀ ਮਾਂ ਨੂੰ ਵੀ ਸਾਰੀ ਉਮਰ ਉਹਨਾਂ ਦੇ ਪਿਓ ਵੱਲੋਂ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਮਿਲਦੀਆਂ ਰਹੀਆਂ ਨੇ।
ਤਾਂ ਜਦੋਂ ਉਹਨੂੰ ਪਤਾ ਚੱਲਦਾ ਉਹਦੇ ਘਰ ਵਾਲੇ ਨੂੰ ਵੀ, ਮਤਲਬ ਮੇਰੀ ਘਰ ਵਾਲੇ ਨੂੰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਵੀ ਮੇਰਾ ਦੂਜਾ ਵਿਆਹ ਕਰ ਦੇਣਗੇ, ਤਾਂ ਕਹਿੰਦਾ ਮੈਂ ਤੈਨੂੰ ਇਹ ਸਪਸ਼ਟ ਕਰਦਾ ਵੀ ਤੇ ਮੇਰੀ ਮਾਂ ਨੂੰ ਵੀ ਮੇਰੇ ਪਿਓ ਵੱਲੋਂ ਇਹੀ ਜਿਹੀਆਂ ਧਮਕੀਆਂ ਜਿਹੜੀਆਂ ਨੇ ਮਿਲਦੀਆਂ ਰਹੀਆਂ ਨੇ। ਕੁਝ ਸਮੇਂ ਮਗਰੋਂ ਨਿਹਾਲ ਕੌਰ ਦੀ ਧੀ ਸੁਖਦੇਵ ਕੌਰ ਦੀ ਚਿੱਠੀ ਆਉਂਦੀ ਹੈ। ਤਾਂ ਮੁੰਡੇ ਦਾ ਨਾਮ ਵੀ ਸੁਖਦੇਵ ਆ ਤੇ ਕੁੜੀ ਦਾ ਨਾਮ ਵੀ ਨਿਹਾਲ ਕੌਰ ਦੀ ਦਾ ਸੁਖਦੇਵ ਹੀ ਆ। ਤਾਂ ਉਹਦੀ ਸੁਖਦੇਵ ਦੀ ਚਿੱਠੀ ਆਉਂਦੀ ਹੈ ਇਹਦੀ ਕੁੜੀ ਦੀ, ਜਿਸ ਵਿੱਚ ਲਿਖਿਆ ਹੁੰਦਾ ਕਿ ਉਸਦਾ ਪਤੀ ਜਿਹੜਾ ਹੈ ਦੂਜਾ ਵਿਆਹ ਕਰਾਉਣਾ ਚਾਹੁੰਦਾ ਹੈ, ਠੀਕ ਹੈ। ਮਤਲਬ ਉਹਦਾ ਜਮਾਈ ਜਿਹੜਾ ਹੈ ਨਿਹਾਲ ਕੌਰ ਦਾ, ਕਹਿੰਦਾ ਮੈਂ ਦੂਜਾ ਵਿਆਹ ਕਰਾਉਣਾ। ਇਹ ਸੁਣ ਕੇ ਨਿਹਾਲ ਕੌਰ ਜਿਹੜੀ ਹੈ ਰੋਣ ਲੱਗ ਜਾਂਦੀ ਹੈ, ਕਿਉਂਕਿ ਹੁਣ ਤਾਂ ਗੱਲ ਕੁੜੀ ਤੇ ਆ ਗਈ, ਰੋਣਾ ਹੀ ਆ, ਠੀਕ ਹੈ। ਉਹ ਧੀ ਦਾ ਜਿਹੜੀ ਦੁੱਖ ਹੈ ਬਰਦਾਸ਼ਤ ਨਹੀਂ ਕਰ ਸਕਦੀ, ਪਰ ਉਸ ਨੂੰ ਮਤਲਬ ਕਿ ਨਾਲ ਹੀ ਸਿੱਖਿਆ ਮਿਲ ਜਾਂਦੀ ਹੈ ਕਿ ਉਹ ਆਪਣੀ ਨੂੰਹ ਨੂੰ ਵੀ ਹੈ ਨਾ ਇਹੀ ਧਮਕੀਆਂ ਦਿੰਦੀ ਹੁੰਦੀ ਸੀ ਕਿ ਵੀ ਪੁੱਤਰ ਦਾ ਦੂਜਾ ਵਿਆਹ ਹੈ ਨਾ ਕਰਦੀ ਹੈ। ਉਹ ਨੂੰਹ ਤੋਂ ਜਿਹੜੀ ਹੈ ਮਾਫੀ ਮੰਗਦੀ, ਕਿਉਂਕਿ ਹੁਣ ਉਹਨੂੰ ਦੁੱਖ ਪਤਾ ਚੱਲ ਜਾਂਦਾ ਕਿ ਮੇਰੀ ਧੀ ਨੂੰ ਵੀ ਹੁਣ ਇਹ ਦੁੱਖ ਆ ਗਿਆ ਹੈ। ਤੇ ਇਸੇ ਵੇਲੇ ਹੀ ਭਰਾ ਨੂੰ ਮਿਲਣ ਲਈ ਸੁਖਦੇਵ ਕੌਰ ਆਪਣੀਆਂ ਦੋਹਾਂ ਧੀਆਂ ਸਮੇਤ ਪੁੱਜ ਜਾਂਦੀ। ਉਸ ਤੋਂ ਪਤਾ ਚੱਲਦਾ ਹੈ ਕਿ ਦੂਜੇ ਵਿਆਹ ਦੀ ਗੱਲ ਉਸਦੇ ਪਤੀ ਨੇ ਐਵੇਂ ਹੀ ਮਖੌਲ ਨਾਲ ਲਿਖੀ ਸੀ। ਉਹ ਤਾਂ ਬਸ ਨਿਹਾਲ ਕੌਰ ਨੂੰ ਕੀ ਦੇਣਾ ਸੀਗਾ, ਇੱਕ ਸਬਕ ਹੀ ਦੇਣਾ ਸੀ ਵੀ ਅਸੀਂ ਤਾਂ ਮਤਲਬ ਤੇਰੇ ਨਾਲ ਮਖੌਲ ਕਰਦੇ ਸੀ, ਤਾਂ ਜੋ ਤੈਨੂੰ ਇੱਕ ਲੈਸਨ ਮਿਲ ਜਾਵੇ ਵੀ ਇੱਕ ਧੀ ਨੂੰ ਜੇਕਰ ਤੂੰ ਇੰਨਾ ਦੁੱਖ ਹੋ ਰਹੀ ਹੈ ਵੀ ਨੂੰਹ ਕਿਹੜਾ ਬੇਗਾਨੀ ਆ, ਨੂੰਹ ਵੀ ਇੱਕ ਧੀ ਵਰਗੀ ਹੋਈ ਆ, ਹੈ ਨਾ। ਤਾਂ ਇਹ ਹੈਗੀ ਸੀ ਜੀ ਦੂਜਾ ਵਿਆਹ ਇਕਾਂਗੀ, ਜੋ ਕਿ ਕਿਹਨਾਂ ਨੇ ਲਿਖੀ ਹੋਈ ਹੈ ਜੀ? ਸੰਤ ਸਿੰਘ ਸੇਖੋਂ ਜੀ ਦੁਆਰਾ ਜਿਹੜੀ ਹੈ ਉਹ ਲਿਖੀ ਹੋਈ ਹੈ, ਠੀਕ ਹੈ ਬੱਚੇ। ਤੇ ਕੱਲ੍ਹ ਆਪਾਂ ਪੜ੍ਹੀ ਸੀ ਮਾਂ ਦਾ ਡਿਪਟੀ, ਤੇ ਇਹ ਹੈਗੀ ਸੀ ਦੂਜਾ ਵਿਆਹ ਇਕਾਂਗੀ, ਤੇ ਮੁੱਖ ਪਾਤਰ ਨਿਹਾਲ ਕੌਰ, ਮਨਜੀਤ, ਸੁਖਦੇਵ ਸਿੰਘ, ਸੁਖਦੇਵ ਕੌਰ, ਠੀਕ ਹੈ। ਵੀਡੀਓ ਪਸੰਦ ਆਈ ਹੋਏ ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਭੇਜਿਓ। ਕੋਈ ਡਾਊਟ ਹੋਵੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ।